ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਗਰੀਬ ਦਾ ਫਾਇਦਾ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ। ਤੇ ਅੱਜ ਦੀ ਆਪਣੀ ਵਿਜ਼ਿਟ ਪਿੰਡ ਨੌਸ਼ਹਿਰਾ ਚੌਧਰੀ ਵਾਲਾ, ਨੌਸ਼ਹਿਰਾ ਪੰਨੂਆਂ ਵੀ ਕਹਿ ਸਕਦੇ ਹਾਂ। ਤੇ ਜ਼ਿਲ੍ਹੇ ਦੀ ਗੱਲ ਕਰੀਏ ਤੇ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ ਪੈਂਦੀ ਸੱਜਣੋ। ਬਾਈ ਪਲਵਿੰਦਰ ਕੋਲ ਪਹੁੰਚੇ ਆ ਤੇ ਤਿੰਨ ਨਾਗ ਆ, ਠੀਕ ਆ ਜੀ। ਜਰਸੀ ਕ੍ਰੋਸ, ਜਰਸੀ ਪਿਓਰ ਤੇ ਸਾਹੀਵਾਲ, ਠੀਕ ਆ ਜੀ। ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਇਸ ਫਾਰਮ ਤੋਂ ਆਪਾਂ ਤੁਹਾਨੂੰ ਖਰੀਦਦਾਰੀ ਕਰਾਉਂਦੇ ਰਹਿੰਦੇ ਆ। ਕੱਲ ਵੀ ਵੀਡੀਓ ਅਪਲੋਡ ਕੀਤੀ ਸੀ ਤੇ ਕੱਲ ਦਾ ਕੱਲ ਹੀ ਮਾਲ ਵਿਕ ਗਿਆ। ਅੱਜ ਫੇਰ ਵੀਡੀਓ ਅਪਲੋਡ ਕਰ ਰਹੇ ਆ। ਤਿੰਨ ਵਹਿੜਾਂ ਲੈ ਕੇ ਆਇਆ ਨਿਊ ਮਾਲ, ਤੇ ਆਓ ਜੁੜੇ ਰਹੋ। ਧੰਨਵਾਦ ਸਾਰਿਆਂ ਦਾ, ਐਂਡ ਤੱਕ ਕਰਦੇ ਆ ਡਿਟੇਲ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਦਰਸ਼ਨ ਹੋਏ ਤੁਹਾਡੇ।
ਹਾਂਜੀ, ਸ਼ੁਕਰ ਹੈ ਜੀ।
ਹੈਂ?
ਹੋਰ ਕੀ ਹਾਲ ਜੀ?
ਹਾਂ, ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਚੜ ਸ਼ੁਕਰ ਹੈ ਰੱਬ ਦਾ, ਠੀਕ ਠਾਕ ਆ।
ਹਾਂਜੀ, ਮੇਰਾ ਭਰਿਆ ਹੱਥ ਹੈ ਮਹਾਰਾਜ ਦਾ, ਬਾਬਾ ਦੀਪ ਸਿੰਘ ਦਾ।
ਕੱਲ ਵਾਲਾ ਮਾਲ ਆ
ਐ ਜੀ ਐ ਏਦਾਂ ਸਰਦਾਰ ਜੀ ਨੋਟ ਨਹੀਂ ਜਾਂਦੇ ਜਿੱਦਾਂ ਡੰਗਰ ਗਏ ਆ,
ਐ ਸ਼ਾਰਟ ਤੇ ਹੀ।
ਛੋੜ ਦਾ ਹੀ ਵੇਗੇ ਆ ਜੀ।
ਓਕੇ, ਮਾਲ ਜਾਇਜ਼ ਹੀ ਨਾ ਤੁਹਾਡਾ।
ਹਾਂਜੀ
ਤੇ ਹੋਰ ਚੜ੍ਹਦੀ ਕਲਾ।
ਹਾਂਜੀ ਹਾਂਜੀ, ਮੇਰਾ
ਨਾਮ, ਐਡਰੈਸ,
ਨੌਸ਼ਹਿਰਾ ਪੰਨੂਆਂ ਜੀ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ, 9915686553।
ਜ਼ਿਲ੍ਹਾ, ਠੀਕ ਆ, ਤੇ ਮੋਬਾਈਲ ਨੰਬਰ। ਕਿੰਨੇ ਪਸ਼ੂ ਆ?
ਤਿੰਨ ਪਸ਼ੂ ਲਿਆਂਦੇ ਆ, ਤਿੰਨ।
ਤਿੰਨ। ਟੌਪ ਦੀਆਂ ਹੀ ਸਿਰਾ।
ਸਿਰਾ ਆਪਣੇ ਵੱਲੋਂ ਸਿਰਾ ਹੀ ਲਿਆਂਦਾ, ਬਾਕੀ ਮਹਾਰਾਜ ਜਾਣੇ।
ਤੇ ਦੂਜੇ ਜਿਹੜੇ ਵਿਰੋਧੀ ਧਿਰ ਹੁੰਦੇ ਉਹਨਾਂ ਨਾਲ ਭਾਵੇਂ ਕੂੜਾ ਹੀ ਆਖਣ,
ਹਾਂਜੀ ਹਾਂ, ਬਸ ਵਿਰੋਧੀ ਕਹਿ ਹੀ ਦਿੰਦੇ ਆ, ਚਲੋ ਭਲਾ ਹੋਵੇ ਉਹਨਾਂ ਦਾ।
ਹਨਾ। ਠੀਕ ਹੈ, ਜਿਹੜੇ ਵਿਰੋਧੀ ਹੁੰਦੇ ਉਹ ਆਖਦੇ ਨੇ ਕੂੜਾ ਤੇ ਤੁਸੀਂ ਸਿਰਾ ਲਿਆਂਦਾ।
ਹਾਂਜੀ, ਭਲਾ ਹੋਵੇ ਨਹੀਂ ਭਲਾ ਹੋਵੇ, ਹਰ ਕਿਸੇ ਦਾ ਭਲਾ ਹੋਵੇ, ਭੈਣ ਭਰਾ ਦਾ।
ਨਹੀਂ, ਹਰ ਇੱਕ ਜ਼ੋਰ ਤੇ ਆਪਣਾ ਲਾਉਂਦਾ ਹੀ ਹੈ ਜਿੰਨਾ ਹੁੰਦਾ ਨਾ।
ਹਾਂਜੀ ਹਾਂਜੀ, ਚਲੋ ਮਹਾਰਾਜ ਕਰੇ ਕਿਰਪਾ।
ਠੀਕ ਆ, ਠੀਕ ਆ।
ਚਲੋ ਆਪਾਂ ਭਾਵ ਦੇ ਸਿਰੇ ਨਹੀਂ ਚੜਨਾ।
ਸੂਈ ਵੈੜ, ਓਕੇ ਓਕੇ।
ਹਾਂਜੀ ਹਾਂਜੀ, ਆ ਤਾਜੀ ਸੂਈ ਆ, ਇਹ ਸਵੇਰੇ ਸੂਈ ਆ, ਕੱਲ ਦੀ ਸੂਈ ਆ।
ਤੇ ਇੱਕ ਤਾਜੀ ਸੂਈ ਆ ਗਿੱਲਾ ਨਾੜੂ, ਕਦੋਂ? ਕੱਲ ਦੀ ਸੂਈ ਹਨਾ। ਠੀਕ ਆ।
ਹਾਂਜੀ, ਇਹ ਥੱਲੇ ਹੈਗਾ ਵਾ 8 ਕਿਲੋ, ਬਾਕੀ ਗਰੰਟੀ ਵਾਲਾ 7 ਕਿਲੋ ਬੋਲਾ ਜੀ।
ਕਿੰਨਾ ਕੁ ਬੋਲੀ ਬੁਲੀ ਆ? ਠੀਕ, ਤੋਰਾ ਤਰਾ ਕਰਾਈਏ ਚੈੱਕ ਖੋਲ ਕੇ। ਤੇ ਚੰਗੀ ਆ ਨਾ ਥਣ ਥੂਣ ਦੀ?
ਖਾਣ ਥੁਣ ਬਹੁਤ ਸੋਹਣਾ ਸੰਧੂ ਸਾਹਿਬ।
ਵਾਹ ਵਾਹ ਵਾਹ। ਆ ਬੱਚਾ ਨਾੜੂ ਨਾਲ ਸੱਜਣੋ। ਤੇ 7-8 ਕਿਲੋ ਬੌਲੇ ਤੋਂ ਸਟਾਰਟਿੰਗ ਕੀਤੀ ਵੈੜ ਨੇ। ਪਹਿਲਾ ਸੂਆ ਹੀ ਆ ਜਾਪਦੀ ਹਨਾ।
ਹਾਂਜੀ ਹਾਂਜੀ, ਪਹਿਲਾ ਸੂਆ ਜੀ।
ਮੋੜ ਲਿਆਈਏ, ਲੈ ਆਈਏ।
ਥਣ ਬੜਾ ਸੋਹਣਾ ਲੱਗਾ ਸੱਜਣੋ, ਤੇ ਬੈਕਗ੍ਰਾਉਂਡ ਵੀ ਜਿਹੜੀ ਆ ਪੂਰੀ ਤਿਆਰ ਕੀਤੀ ਹੋਈ ਹੈ ਵੈੜ ਨੇ। ਤੇ 7-8 ਕਿਲੋ ਤੋਂ ਬੌਲੇ ਤੋਂ ਸਟਾਰਟਿੰਗ ਆ, ਤੇ ਦੁੱਧ ਵੀ 12-13 ਦੁੱਧ ਨਹੀਂ ਮਰਦੀ ਜਾਣਾ।
ਮਾਨਾ ਸੰਧੂ ਸਾਹਿਬ 12-13 ਕਿਲੋ ਦੇ ਆਰਾਮ ਨਾਲ, ਥਣ ਥਣ ਬਹੁਤ ਸੋਹਣਾ।
ਸੋਹਣੀ ਆ, ਬੜਾ ਥਣ ਲੱਗਾ ਹਨਾ, ਮੱਝਾਂ ਵਾਲਾ ਥਣ ਲੱਗਾ ਦਾ ਕਰਮ ਵਾਲੀ ਦਾ।
ਹਾਂ, 11-12 ਕਿਲੋ ਆਰਾਮ ਨਾਲ ਕੱਢੂਗੀ ਸੰਧੂ ਸਾਹਿਬ।
ਵਾਹ ਵਾਹ ਵਾਹ, ਥਣ ਬੜਾ ਹਨਾ ਮੱਝਾਂ ਵਾਲਾ।
ਹਾਂ, ਮੱਝਾਂ ਦਾ ਥਣ ਲੱਗਾ।
ਤੇ ਬਾਈ ਜੀ ਫਿਰ ਗੱਲ ਰੇਟ ਦੀ ਕਰੀਏ ਤੇ ਕਿੰਨੇ ਦੀ ਦੇ ਦਈਏ?
ਇੰਨਾ ਕੀ ਕਰਨਾ ਜੀ,
ਅੱਛਾ ਜੀ, ਆ ਬਾਈ ਜੀ ਫਿਰ ਕਿੰਨੇ ਦੀ ਦੇ ਦੇਣੀ ਆ?
ਇਹਦੇ 36,000 ਦੀ ਦੇ ਦਾਂਗੇ, ਮੁੱਲ ਕਰਾਉਣ ਨੂੰ ਭਾਵੇਂ 40 ਕਰਾ ਲਓ।
ਮੁੱਲ ਕਰਾਉਣ ਨੂੰ,
ਮੁੱਲ ਇੰਨਾ ਕੀ ਕਰਨਾ ਜਿਹੜਾ ਵਿਕਦੇ ਉੱਡਦਾ ਹੀ ਜਾਵੇ।
ਮੁੱਲ ਭਾਵੇਂ ਕਰਾਉਣ ਨੂੰ 40।
ਕਰਾਉਣ ਨੂੰ 40 ਕਰਾ ਲਓ, 36 ਦੀ ਆਣਾ ਜੈ।
ਵਾਹ, ਜਾਇਜ਼ ਆ, ਜਾਇਜ਼। ਅੱਗੇ ਆ ਗਈ ਜਰਸੀ ਹਨਾ, ਪਿਓਰ ਪੰਜਾਬ ਵਾਲੀ।
ਜਰਸੀ ਜੀ, ਪਿਓਰ ਪੰਜਾਬ ਵਾਲੀ ਜਰਸੀ,
ਵਾਹ ਵਾਹ ਵਾਹ
ਪਿਓਰ ਜਰਸੀ ਸੰਧੂ ਸਾਹਿਬ।
ਵਾਹ ਵਾਹ, ਪੂਰੀ ਬੈਕਗ੍ਰਾਉਂਡ ਤਿਆਰ ਕੀਤੀ ਹੋਈ ਹੈ ਨਾ, ਕਿਆ ਬਾਤ ਹੈ।
ਬਹੁਤ ਜੀ ਬਹੁਤ।
ਉਹਨਾਂ ਹੀ ਲੇਵਾ ਅਗਲੀ ਸਾਈਡ ਨੂੰ ਬਣਾਇਆ ਤੇ ਉਹਨਾਂ ਹੀ ਪਿਛਲੀ ਸਾਈਡ ਨੂੰ ਹਨਾ।
ਇਹ ਹਾਂ
ਤੋਰਾ ਤਾਰਾ ਵੱਛੀ ਦਾ ਚੰਗਾ ਬਿਲਕੁਲ। ਓਕੇ, ਮੋੜ ਲਿਆਓ।
ਪੰਜਾਬ ਵਾਲੀ ਜੀ।
Okay okay. ਥਣ ਦੀ ਕੁਆਲਿਟੀ ਤੇ ਬਹੁਤ ਸੋਹਣੀ ਬਣੀ ਆ ਨਾ ਇਹਦੀ ਪਹਿਲਣ ਦੀ। ਪਹਿਲਣ ਹੀ ਪਲੂਣ ਹੀ ਆ ਗਈ ਨਾ, ਪਲੂਣ ਹੀ ਆ ਗਈ।
ਹਾਂ, ਰੂਣ ਆਈ ਆ,
ਹਾਂ, ਕਿਆ ਬਾਤ ਹੈ। ਲੇਵਾ ਸੱਜਣੋ ਪੂਰਾ ਜ਼ਬਰਦਸਤ ਲਾਈ ਬੈਠੀ ਆ। ਇੱਕ ਅੱਧਾ ਦਿਨ ਹੀ ਲੈਣਾ ਸੂਣ ਨੂੰ, ਬਿਲਕੁਲ ਤਿਆਰ ਆ। ਹੋ ਸਕਦਾ ਰਾਤ ਨੂੰ ਵੀ ਸੂਪੇ ਤੇ ਦੋ ਦਿਨ ਕੱਢ ਵੀ ਜਾਵੇ, ਕੋਈ ਨਹੀਂ ਇਹਦਾ ਅੰਦਾਜ਼ਾ, ਸਮੁੰਦਰ ਆ।
ਭਾਵੇਂ ਦੋ ਦਿਨ ਕੱਢ ਵੀ ਜਾਵੇ ਤੇ ਭਾਵੇਂ ਰਾਤ ਨੂੰ ਸੂਵੇ। ਹਾਂਜੀ, ਉਹ ਤਾਂ ਫੇਸੀ ਆ, ਬਾਕੀ ਭਲਕੇ ਸੂਪੇ, ਅੱਜ ਸੂਪੇ।
ਹਾਂ, ਰੇਟ ਕਿੰਨਾ ਰਹੇਗਾ ਬਾਈ ਜੀ ਇੱਥੇ ਆ ਕੇ ਦੱਸੋ।
ਸੰਧੂ ਸਾਹਿਬ ਮੰਗਣ ਨੂੰ 55,000 ਰੁਪਈਆ ਮੰਗਦੇ ਆ, ਹਾਂ ਨਾ 51 ਦੀ ਦੇਣੀ ਆ,
ਹਾਂ ਹਾਂਜੀ, ਹਾਂ ਨਾ, ਪੂਰੇ 50 ਦੀ ਕਰਦੇ, ਪੂਰੇ 50 ਦੀ ਕਰਦੇ।
51 ਦੀ। ਹਾਂ ਨਾ, ਹਾਂ ਵੀਰ ਕੋ ਤੰਗ ਨਾ ਕਰੇ ਨਾ ਸੰਧੂ ਸਾਹਿਬ, ਜ਼ਿਆਦਾ ਨਾ ਖਿੱਚਿਆ ਕਰੋ, ਬੜਾ ਪਸ਼ੂ ਘੱਟ ਮਿਲਦਾ ਤੁਹਾਨੂੰ ਪਤਾ।
ਓਕੇ, ਚਲੋ ਆ ਜਾਓ, ਕੋਈ ਨਹੀਂ, ਠੀਕ ਆ।
ਹਾਂ
ਸੋਹਣੀ ਆ ਨਾ।
ਸੋਹਣੀ ਆਵੇ, ਇੱਧਰ ਦੇਖੋ,
ਹਾਂ, ਵਾਹ ਵਾਹ ਵਾਹ, ਏਡੀ।
ਥਣ ਬਹੁਤ ਸੋਹਣਾ, ਮੁੱਠੀ ਥਣ ਲੱਗਾ, ਅਜੇ ਸੂਣ ਵਾਲੀ ਆ।
ਹਾਂ, ਵਾਹ, ਓਕੇ, ਸੀਲ ਆ ਨਾ ਪੂਰੀ ਸੀਲ ਆ।
ਹਾਂਜੀ,
ਤੇ ਇਹ ਆ ਗਈ ਅੱਗੇ ਫਿਰ ਗੱਭਣ, ਕਿੰਨਾ ਕੁ ਟਾਈਮ ਲੈਂਦੀ ਆ?
ਇਹ 15 ਦਿਨ ਲੈਂਦੀ ਸੰਧੂ ਸਾਹਿਬ।
ਅੱਛਾ,
ਹਾਂ, 10 ਲੈ ਜੇ, 15 ਲੈ ਜੇ,
ਆ ਵੀ 10 15, 10 ਤੋਂ 15 ਦੇ ਵਿੱਚ ਕਾ ਨਹੀਂ ਅੰਦਾਜ਼ੇ ਇਹਨਾਂ ਦੇ ਬਣੀ ਬੁਣੀ ਜਿਵੇਂ ਪੁੜੇ ਫਿਸੇ ਹੁੰਦੇ ਨਾ, 10 ਕੁ ਦਿਨ ਹੀ ਤਗੜਿਆਂ ਕਿਨੇ ਲੈਣੇ ਹਨਾ।
10 ਵੀ ਖੜ ਸਕਦੀ, 15 ਵੀ ਖੜ ਸਕਦੀ ਆ।
ਠੀਕ ਆ, ਤੋਰ ਦੋ।
10 ਕੁ ਦਿਨ ਦਾ ਅੰਦਾਜ਼ਾ ਸੱਜਣੋ ਮੰਨ ਕੇ ਚੱਲਿਓ ਤੇ ਸੂਆ ਤੀਜਾ ਹੋਊ।
ਇਹ ਤੀਜੇ ਕੁ ਸੂਏ ਆ ਜੀ।
ਹੈਗੀ ਹੈਗੀ। ਮੋੜ ਲਿਆਓ।
ਵੱਡੀਆਂ ਜੀ ਸੰਧੂ ਸਾਹਿਬ।
ਨਹੀਂ, ਵੱਡੀ ਆ ਵੈੜ, ਪੂਰੀ ਕੱਦ ਵਾਲੀ ਆ।
ਹਾਂ, ਵੱਡੀ ਵੈੜਿਆ, ਛੋਟੀਆਂ ਚ ਨਹੀਂ ਜੀ।
ਇਹਨਾਂ ਕੀ ਜਿਵੇਂ ਕਿਸੇ ਨੇ ਸਾਂਭੀ ਸੁੰਭੀ ਨਹੀਂ ਹੁੰਦੀ।
ਹਾਂ, ਸਭ ਇੱਧਰ ਹੋ ਜਾਓ ਮਾੜਾ ਜਿਹਾ।
ਲੇਸ ਪੁਣੇ ਚ ਵਿਖਾਉਂਦੀ ਆ।
ਵੱਡੀਆਂ ਜੀ। ਹਾਂਜੀ, ਭੁੱਖੀ ਮਾਰੀ ਆ ਕੇ।
ਲਓ ਜੀ ਸੱਜਣੋ, ਕੱਦ ਕੁੱਦ ਪੂਰਾ ਵੱਡਾ, ਕੋਈ ਛੋਟੀ ਮੋਟੀ ਨਹੀਂ, ਤੋਰਾ ਤਾਰਾ ਵੀ ਚੰਗਾ। ਦਿਨ ਆ ਸਾਡੇ ਅੰਦਾਜ਼ੇ ਨਾਲ ਕਿ 10 ਕੁ ਦਿਨ ਜਿਹੜੇ ਲਊਗੀ, ਜ਼ਿਆਦਾ ਸਮਾਂ ਤਾਂ ਨਹੀਂ ਲੈਂਦੀ, ਕਿਉਂਕਿ ਉੱਤੋਂ ਪੁੜੇ ਪੜੇ ਵੀ ਜਿਹੜੇ ਫਿਸਣ ਡੇ ਆ, ਸਟਾਰਟ ਹੋਏ ਆ, ਤੇ ਥੱਲਿਓਂ ਵੀ ਬਣੀ ਬੁਣੀ ਗਾਂ ਬਣਦੀ ਆਉਂਦੀ ਆ। ਤੇ ਆਪਣੀ ਜਿਹੜੀ ਖਰੀਦਦਾਰੀ ਤੁਸੀਂ ਰੇਟ ਦੇ ਹਿਸਾਬ ਨਾਲ ਜਾਇਜ਼ ਆ ਕਰ ਸਕਦੇ। ਕਿੰਨੀ ਕੀਮਤ ਆ ਬਾਈ ਜੀ?
ਸੰਧੂ ਸਾਹਿਬ, ਮੰਗਣ ਨੂੰ ਭਾਵੇਂ 32,000 ਰੁਪਇਆ ਮੰਗ ਲਈਏ, 30 ਦੀ ਛੱਡ ਦਿਆਂਗੇ ਹੁਣ।
30,000 ਦੀ ਓਕੇ, ਠੀਕ ਆ।
ਛੱਡ ਦਿਆਂਗੇ। ਮੰਗਣ ਨੂੰ ਭਾਵੇਂ ਮਰਜ਼ੀ ਜੀ।
ਸੱਜਣੋ, ਇਹੋ ਪਸ਼ੂ ਆ ਤਿੰਨ, ਤੇ ਖਰੀਦਦਾਰੀ ਆਪਣੀ ਕਰਿਓ। ਰੇਟ ਬੜੇ ਜਾਇਜ਼ ਬਾਈ ਨੇ ਕੀਤੇ ਆ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।